PAKHOKE TV ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਆ ਜੀ ਸਤਿਕਾਰਯੋਗ ਬੀਬੀ ਮਨਜੀਤ ਕੌਰ, ਜੋ ਕਿ ਸਿੰਘਣੀ ਨੇ ਸਵਰਗਵਾਸੀ ਭਾਈ ਬਲਵਿੰਦਰ ਸਿੰਘ ਪਿੰਡ ਪੱਟੀ ਤੋਂ। ਰੰਗਰੇਟਾ ਪਰਿਵਾਰ ਹੈ ਜੀ ਤੇ ਬੇਟੀ ਦਾ ਆਨੰਦ ਕਾਰਜ ਆ ਜੀ। 20 ਫਰਵਰੀ 2025 ਨੂੰ ਬੇਟੀ ਦਾ ਵਿਆਹ ਆ ਤੇ ਆਮਦਨ ਦਾ ਬਹੁਤ ਸੀਮਤ ਸਾਧਨ ਆ, ਲੋਕਾਂ ਦੇ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰਦੇ ਆ। ਬੇਟੀ ਦਾ ਪਹਿਲਾਂ ਵੀ ਵਿਆਹ ਕੀਤਾ ਸੀ ਤੇ ਉਹਦਾ ਸਰਦਾਰ ਜਿਹੜਾ ਅਕਾਲ ਚਲਾਣਾ ਕਰ ਗਿਆ, ਇੱਕ ਛੋਟਾ ਬੱਚਾ ਵੀ ਆ ਤੇ ਹੁਣ ਦੁਬਾਰਾ ਉਸ ਬੇਟੀ ਦਾ ਵਿਆਹ ਕਰ ਰਹੇ ਆ ਤੇ ਇੱਕ ਆਸ ਉਮੀਦ ਦੇ ਨਾਲ ਸਾਡੇ ਤੱਕ ਪਹੁੰਚ ਗਏ ਆ। ਤੇ ਆਓ ਸਾਰੇ ਰਲ ਮਿਲ ਕੇ ਇਸ ਬੇਟੀ ਦੇ ਵਿਆਹ ਦੇ ਵਿੱਚ ਕੁਛ ਨਾ ਕੁਛ ਤਿਲ ਫੁੱਲ ਭੇਟਾ ਸ਼ਗਨ ਦੇ ਕੇ ਤੋਰੀਏ। ਤੇ ਬੀਬੀ ਜੀ, ਕੀ ਕੰਮ ਕਰਦੇ ਹੋ ਤੁਸੀਂ?
ਵੀਰ ਜੀ, ਅਸੀਂ ਘਰਾਂ ਘਰਾਂ ਦੇ ਕਰਦੇ। ਮੇਰੀ ਬੇਟੀ ਦਾ ਬਹੁਤ ਮੰਦੀ ਹਾਲਤ ਆ ਤੇ 20 ਤਰੀਕ ਨੂੰ ਉਹਨਾਂ ਦੀ ਮੈਰਿਜ ਆ ਤੇ ਕੋਈ ਵੀਰ ਜੀ ਸੇਵਾ ਪਾਣੀ ਸਰਦਾ ਬਣਦਾ ਤੇ ਉਹ ਜੀ। ਤੇ ਇੱਕ ਬੇਟੀ ਕੋਈ ਨਹੀਂ ਵੀਰ ਜੀ, ਅੱਗੇ ਤੋਂ ਫੜ ਕੇ ਆ ਜਿਹੜੀ ਨਾਲ ਆਈ ਜ਼ਿਮੀਂਦਾਰਨੀ, ਇਹ ਕਿਰਾਇਆ ਲਾ ਕੇ ਲੈ ਕੇ ਆਈ।
ਨਹੀਂ ਕੋਈ ਤੁਹਾਡੇ ਕੋਲ ਹੁਣ ਪੈਸੇ ਹੈ ਕਿੰਨੇ ਕੁ ਘਰ?
ਇੱਕ ਜ਼ਿਮੀਂਦਾਰਨੀ ਨਾਲ ਬੀਬੀ ਆਈ, ਉਹ ਕਿਰਾਇਆ ਲਾ ਕੇ ਵੀਰ ਜੀ ਉਹਨਾਂ ਕੋਲ ਮੈਨੂੰ ਲੈ ਕੇ ਆਈ। ਮੇਰਾ ਕੋਈ ਸਹਾਰਾ ਨਹੀਂ ਗਾ। ਤੇ ਮੇਰੀ ਬੇਟੀ ਵੀ ਉੱਠਣੀ ਚਾਹੀਦੀ ਆ ਤੇ ਕੋਈ ਆਪਦਾ।
ਕੋਈ ਪਹਿਲੇ ਸਰਦਾਰ ਨਾਲ ਉਹਦੇ ਨਾਲ ਕੀ ਭਾਣਾ ਵਾਪਰ ਗਿਆ?
ਕਾਲਾ ਪੀਲੀਆ ਹੋ ਗਿਆ ਸੀ
ਅੱਛਾ।
ਤੇ ਮਹੀਨਾ ਇਲਾਜ ਕਰਾਉਂਦੇ ਰਹੇ ਉਹਦਾ ਮਾਂ ਪਿਓ ਤੇ ਨਹੀਂ ਕੋਈ ਗੱਲ ਬਣੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਇਹੋ ਘਰਾਂ ਦੇ ਹੀ ਕਰਦੇ ਵੀਰ ਜੀ।
ਲੋਕਾਂ ਦੇ ਘਰਾਂ 'ਚ ਕਿੰਨੇ ਕੁ ਪੈਸੇ ਮਿਲ ਜਾਂਦੇ ਆ?
ਹਾਂਜੀ। ਤੁਹਾਨੂੰ ਦੱਸਿਆ ਕੋਈ 1000, ਕੋਈ 1200 ਇੰਨਾ ਕੁ ਹੀ ਦਿੰਦੇ ਨੇ।
ਕਿੰਨੇ ਘਰਾਂ ਦਾ ਕੰਮ ਕਰਦੇ ਹੋ?
ਤਿੰਨਾਂ ਘਰਾਂ ਦਾ।
ਤਿੰਨ ਘਰਾਂ ਦਾ ਕੰਮ ਕਰਦੇ ਹੋ।
ਹਾਂਜੀ।
ਕੋਈ ਗੱਲ ਨਹੀਂ, ਹੌਸਲਾ ਰੱਖੋ, ਜਿਹਦਾ ਕੋਈ ਨਹੀਂ ਉਹਦਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਤੇ ਤੁਸੀਂ ਅੱਜ ਆਸ ਉਮੀਦ ਨਾਲ ਸਾਡੇ ਕੋਲ ਆਏ ਹੋ ਤੇ ਕੋਈ ਥੋੜ੍ਹੇ ਬਹੁਤੇ ਪੈਸੇ ਜਮ੍ਹਾਂ ਤੇ ਕੀਤੇ ਹੀ ਹੋਣੇ ਆ ਵੀ ਵਿਆਹ ਕਰਨਾ।
ਨਹੀਂ ਵੀਰ ਜੀ, ਆਪਾਂ ਨੂੰ ਕਾਪੀ ਚੈੱਕ ਕਰਾ ਲਓ ਜਿੱਥੋਂ ਮਰਜ਼ੀ। ਇਹੋ ਜਿਹੜੀ ਪੈਨਸ਼ਨ ਹੀ ਆਉਂਦੀ ਆ।
ਕਿੰਨੀ ਮਿਲਦੀ ਪੈਨਸ਼ਨ?
1500 ਰੁਪਈਆ।
1500 ਰੁਪਈਆ।
ਹਾਂਜੀ।
ਤੇ ਕੁਛ ਲੋਕਾਂ ਦਾ ਤੁਸੀਂ ਕੰਮਕਾਰ ਕਰ ਲੈਂਦੇ ਹੋ,
ਹਾਂਜੀ, ਤੇ ਬੇਟੀ ਆ ਤੇ ਉਹ ਓਪਰੇ ਦੁੱਧ ਤੇ ਪਲੀ ਆ।
ਉਹ ਵੀ ਦੁੱਧ ਮੁੱਲ ਹੀ ਲੈਣਾ ਪੈਂਦਾ।
ਹਾਂਜੀ।
ਬੇਟੀ ਦਾ ਜਿਹੜਾ ਪਹਿਲੇ ਵਿਆਹ 'ਚੋਂ ਬੇਟੀ ਹੈ ਇੱਕ?
ਹਾਂਜੀ।
ਠੀਕ ਹੈ। ਹੁਣ ਜਿੱਥੇ ਕਰਨ ਲੱਗੇ ਹੋ ਵਿਆਹ, ਉਹ ਕੀ ਕਰਦਾ ਮੁੰਡਾ?
ਹਾਂਜੀ, ਉਹ ਇੱਧਰ ਫੈਕਟਰੀਆਂ ਫੂਕਟਰੀਆਂ 'ਚ ਜਾਂਦੇ ਆ, ਸਹੀ ਬੰਦੇ ਆ।
ਚੰਗੇ ਆ ਬੰਦੇ।
ਹਾਂਜੀ।
ਕੋਈ ਉਹਨਾਂ ਨੇ ਕੋਈ ਡਿਮਾਂਡ ਡਮੂੰਡ ਤਾਂ ਨਹੀਂ ਰੱਖੀ ਵੀ ਸਾਨੂੰ ਕੁਝ ਚਾਹੀਦਾ?
ਨਹੀਂ ਨਹੀਂ, ਕੁਛ ਨਹੀਂ ਆਂਦੇ, ਤੇ ਤਿੰਨੇ ਲੀੜੇ ਘਲਾ ਦਿਓ ਤੇ 15 ਕੁ ਬੰਦੇ ਆਵਾਂਗੇ।
ਅੱਛਾ, 10-15 ਬੰਦੇ ਆਉਣਗੇ।
ਹਾਂਜੀ।
ਤੇ ਤੁਹਾਡੇ ਕਿੰਨੇ ਕੁ ਹੋ ਜਾਣਗੇ?
ਸਾਡੇ ਕੋਲ ਦੋ ਮਤਲਬ ਗੁਆਂਢ ਗੁਆਂਢ, ਕੋਈ ਭੈਣ ਭਰਾ ਨਹੀਂ ਮੈਂ ਸੱਦਿਆ ਵੀ।
ਠੀਕ ਆ।
ਹਾਂਜੀ, ਵੀ ਚਲੋ ਕੋਈ ਝੱਗਾ ਚੁੰਨੀ ਨਿਆਣੀ ਨੂੰ ਦੇ ਦੂਗਾ।
ਆਹ ਕਿਸੇ ਆਸ ਉਮੀਦ ਨਾਲ ਹੀ ਕਿਸੇ ਵੇਲੇ ਰਿਸ਼ਤੇਦਾਰਾਂ ਨੂੰ ਸੱਦਾ ਦਈਦਾ ਵੀ ਚਲੋ ਕੋਈ ਨਾ ਕੋਈ ਸ਼ਗਨ ਰੂਪ 'ਚ।
ਹਾਂਜੀ। ਹਾਂਜੀ, ਵੀ ਕੋਈ ਦੇ ਜੂ।
ਹੋਰ ਕੋਈ ਨਹੀਂ ਵੀਰ ਜੀ, ਇਹ ਮੇਰਾ ਸਹਾਰਾ। ਮਾਂ ਪਿਓ ਤਾਂ ਮੇਰਾ ਉਹ ਵੀ ਮੁੱਕਾ।
ਕੋਈ ਭੈਣ ਭਰਾ ਤੁਹਾਡੇ ਪੇਕਿਆਂ ਵੱਲੋਂ ਕੋਈ ਨਹੀਂ ਕੋਈ ਮਦਦ ਕਰਦਾ?
ਪੇਕਿਆਂ ਨੂੰ ਇੱਕੋ ਭਰਾ ਤੋਂ ਵੀ ਰੱਬ ਵਜਾਈ। ਭਰਜਾਈ ਉਂਝ ਮੁੱਕ ਗਈ।
ਕੁਛ ਨਾ ਕੁਛ, ਜਿਸ ਤਰ੍ਹਾਂ ਹੁਣ ਥੋੜ੍ਹੇ ਦਿਨ ਹੀ ਰਹਿ ਗਏ ਵਿਆਹ ਨੂੰ, 8, 9 ਕੁ ਦਿਨ ਹੀ ਰਹਿ ਗਏ।
ਹਾਂਜੀ। 9 ਦਿਨ, 9 ਕੁ ਦਿਨ, ਨੌਵੇਂ ਦਿਨ ਸਭ ਨਾਲ ਹੋਈ ਜਾਣਾ ਤੇ।
ਹਾਂ, ਨੌਵੇਂ ਦਿਨ ਨੂੰ ਤੇ ਵਿਆਹ ਵਾ, 8 ਦਿਨ ਹੀ ਰਹਿ ਗਏ ਆ।
ਹਾਂਜੀ, ਹਾਂਜੀ।
ਤੇ ਕੁਛ ਨਾ ਕੁਛ, ਕੋਈ ਸੂਟ, ਕੋਈ ਚੀਜ਼ਾਂ, ਕੋਈ ਥੋੜ੍ਹਾ ਬਹੁਤ
ਤੇ ਕੁਛ ਨਹੀਂ, ਕੁਛ ਨਹੀਂ ਲਿਆ।
ਹੈ ਹੀ ਕੁਛ, ਕੁਛ ਨਹੀਂ ਲਿਆ।
ਆ ਵੀ ਜ਼ਿਮੀਂਦਾਰ ਨੇ, ਜਿਨ੍ਹਾਂ ਦੇ ਕੰਮ ਕਰਦੇ ਉਹਨਾਂ ਦੇ ਪਾ ਲਈਦੇ।
ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜੀ। ਸਾਡਾ ਇੱਕ ਵੀਰ ਆ ਗੌਰਵ ਪੁਨੀਤ ਸਿੰਘ ਉਹਦਾ ਨਾਮ ਆ, ਵਿਦੇਸ਼ 'ਚ ਰਹਿੰਦਾ ਕਿਤੇ, ਤੇ ਉਹ ਆਪਣੀ ਕਿਰਤ ਕਮਾਈ 'ਚੋਂ ਨਾ ਸਾਨੂੰ ਕੁਝ ਸੇਵਾ ਭੇਜਦਾ ਵੀ ਜਦੋਂ ਕਿਤੇ ਕੋਈ ਤੁਹਾਡੇ ਵਰਗਾ ਕੋਈ ਹੋਰ ਲੋੜਵੰਦ ਪਰਿਵਾਰ ਸਾਡੇ ਕੋਲ ਆਵੇ ਤੇ ਫਿਰ ਅਸੀਂ ਉਹ ਸੇਵਾ ਦੇ ਦਿੰਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਤੇ ਉਸ ਵੀਰ ਦੀ ਭੇਜੀ ਸੇਵਾ ਦੇ ਵਿੱਚੋਂ 10,000 ਰੁਪਈਆ ਅਸੀਂ ਅੱਜ ਤੁਹਾਨੂੰ ਦੇਣ ਲੱਗੇ ਹਾਂ।
ਹਾਂਜੀ। ਠੀਕ ਹੈ।
ਤੇ ਸਾਧ ਸੰਗਤ ਜੀ, ਫੋਨ ਨੰਬਰ ਇਹਨਾਂ ਦੇ ਕੋਲ ਕੋਈ ਐਡਾ ਹੈ ਨਹੀਂ, ਦਾਸ ਦਾ ਹੀ ਨੰਬਰ ਜੇ। ਵੈਸੇ ਅਸੀਂ ਇਹਨਾਂ ਦਾ ਅਕਾਊਂਟ ਨੰਬਰ ਜਿਹੜਾ ਵਾ ਉਹ ਨਾਲ ਸ਼ੋਅ ਕਰ ਦਿਆਂਗੇ ਸਕਰੀਨ ਦੇ ਉੱਤੇ, ਤੇ ਕਮੈਂਟਾਂ ਦੇ ਵਿੱਚ ਵੀ ਅਸੀਂ ਜਿਹੜਾ ਵਾ ਉਹ ਥੱਲੇ ਲਿਖ ਦਿਆਂਗੇ ਇਹਨਾਂ ਦਾ ਬੈਂਕ ਅਕਾਊਂਟ ਨੰਬਰ ਆ।
ਹਾਂਜੀ।
ਤੇ ਉਹਦੇ ਤੇ ਤੁਸੀਂ ਜੋ ਵੀ ਤਿਲ ਫੁੱਲ ਭੇਟਾ ਕੋਈ ਧੀ ਰਾਣੀ ਨੂੰ ਕੋਈ ਸ਼ਗਨ ਦੇਣਾ ਚਾਹੋ ਤੇ ਸਿੱਧਾ ਭੇਜਿਓ, ਕਿਸੇ ਨੂੰ ਓਹਲਾ ਵਿਚੋਲਾ ਕਰਨ ਪਾਉਣ ਦੀ ਲੋੜ ਨਹੀਂ। ਬਾਕੀ ਦਾਸ ਦਾ ਨੰਬਰ ਹੈ ਜੀ 98140 99737। ਇਹਦੇ 'ਤੇ ਤੁਸੀਂ ਗੂਗਲ ਪੇ, ਫੋਨ ਪੇ, ਜਿਸ ਤਰ੍ਹਾਂ ਵੀ ਪੇਟੀਐਮ ਵਗੈਰਾ ਤੁਸੀਂ ਕਰ ਸਕਦੇ ਹੋ ਤੇ ਇਹ ਕਰੋਗੇ ਤੇ ਅੱਜ ਦੀ ਤਰੀਕ ਤੋਂ ਬਾਅਦ ਜੋ ਵੀ ਤੁਸੀਂ ਇਹਨਾਂ ਦੇ ਨਾਂ ਦਾ ਭੇਜੋਗੇ ਉਹ ਇਹਨਾਂ ਤੱਕ ਪਹੁੰਚਦਾ ਅਸੀਂ ਕਰ ਦਾਂਗੇ, ਕਿਉਂਕਿ 8 ਦਿਨ ਵਿਆਹ ਦੇ ਵਿੱਚ ਰਹਿ ਗਏ ਆ, ਬਹੁਤਾ ਸਮਾਂ ਹੁਣ ਹੈ ਨਹੀਂ ਜ਼ਿਆਦਾ। ਤੇ ਸਾਧ ਸੰਗਤ ਜੀ, ਛੋਟੀ ਜਿਹੀ ਵੀਡੀਓ ਆ ਤੇ ਇਹਨੂੰ ਵਿਸ਼ੇਸ਼ ਕਰਕੇ ਸਮਝਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਜੇ ਕੋਈ ਆਸ ਉਮੀਦ ਨਾਲ ਆ ਜਾਂਦਾ, ਬੇਸ਼ੱਕ ਸਾਡੀ ਪਹਿਲ ਗੁਰਸਿੱਖ ਪਰਿਵਾਰ ਤੇ ਸ਼ਹੀਦ ਪਰਿਵਾਰ ਹੁੰਦੇ ਆ, ਤੇ ਫਿਰ ਇਸ ਤਰ੍ਹਾਂ ਦੇ ਪਰਿਵਾਰ ਜਦੋਂ ਸਾਡੇ ਕੋਲ ਆਸ ਉਮੀਦ ਨਾਲ ਆ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਨੂੰ ਮਨ੍ਹਾ ਨਹੀਂ ਕਰ ਪਾਉਂਦੇ, ਕਿਉਂਕਿ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠੇ ਆ ਤੇ ਸ਼ਾਇਦ ਸਤਿਗੁਰੂ ਦੀ ਮਰਜ਼ੀ ਹੁੰਦੀ ਆ ਤੇ ਉਹੋ ਹੀ ਇਹਨਾਂ ਦੇ ਨਾਲ, ਇਹੋ ਜਿਹੇ ਲੋੜਵੰਦ ਪਰਿਵਾਰਾਂ ਦੇ ਨਾਲ ਸਾਡਾ ਜੋੜ ਮੇਲ ਬਣਾ ਦਿੰਦੇ ਆ, ਉਹੋ ਹੀ ਕੋਈ ਰਾਬਤਾ ਬਣਾ ਦਿੰਦੇ ਆ ਤੇ ਇਹ ਸਾਡੇ ਤੱਕ ਪਹੁੰਚ ਜਾਂਦੇ ਆ। 20 ਫਰਵਰੀ 2025 ਨੂੰ ਬੇਟੀ ਦਾ ਵਿਆਹ ਜੇ, ਤੇ ਜਰੂਰ ਸਾਧ ਸੰਗਤ ਜੀ, ਆਹ 10,000 ਰੁਪਈਆ ਜੀ ਇਹ ਛੋਟੇ ਵੀਰ ਗੌਰਵ ਪੁਨੀਤ ਨੇ ਭੇਜਿਆ ਵਿਦੇਸ਼ ਚੋਂ, ਉਹਦੇ ਲਈ ਅਰਦਾਸ ਕਰਿਓ।
ਮਹਾਰਾਜ ਤੁਹਾਨੂੰ ਜ਼ਿਆਦਾ ਜ਼ਿਆਦਾ ਦੇਵੇ ਤੇ ਭੇਜਣ ਵਾਲੇ ਨੂੰ ਵੀ ਮਹਾਰਾਜ ਤੰਦਰੁਸਤੀਆਂ ਦੇਵੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਪਰਮਾਤਮਾ।
ਕੀ ਲੱਗਦਾ 10,000 ਰੁਪਈਆ ਤੁਹਾਡੇ ਲਈ ਕੋਈ ਮਾਇਨੇ ਰੱਖਦਾ? ਮਤਲਬ 10,000 ਨਾਲ ਕੁਛ ਆਸਰਾ ਹੋ ਜੂ?
ਕੋਈ ਲੀੜਾ ਕੱਪੜਾ ਬੇਟੀ ਦਾ ਆ ਜੂਗਾ।
ਹਾਂ, ਬਣ ਜੂਗਾ, ਬਣ ਜੂਗਾ।
ਹਾਂਜੀ।
ਕੋਈ ਕੋਸ਼ਿਸ਼ ਕਰੋ ਵੀ ਹੋਰ ਵੀ ਅਸੀਂ ਵੀਡੀਓ ਰਾਹੀਂ ਜੇ ਕੋਈ ਸੰਗਤ ਤੁਹਾਨੂੰ ਹੋਰ ਵੀ ਭੇਜ ਦੇ। ਸੱਚਮੁੱਚ ਤੇ ਇਹ ਆ ਵੀ 10,000 ਕੋਈ ਏਡੀ ਵੱਡੀ ਰਕਮ ਨਹੀਂ, ਪਰ ਫਿਰ ਵੀ ਜਦੋਂ ਕੁਛ ਵੀ ਨਾ ਕੋਲ ਹੋਵੇ ਫਿਰ ਤੇ ਤਾਂ ਵੀ ਬੜਾ ਵਾ।
ਹਾਂਜੀ। ਕੋਲ ਹੋਵੇ ਇਹ ਵੀ ਇਹਨਾਂ ਵੀ ਲੱਖਾਂ ਵਰਗਾ ਹੋ ਜਾਂਦਾ।
ਹਾਂਜੀ, ਹਾਂਜੀ।
ਤੇ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਸੱਚੇ ਪਾਤਸ਼ਾਹ। ਤੇ ਅਰਦਾਸ ਕਰਿਓ ਤੁਸੀਂ ਉਹਨਾਂ ਭੇਜਣ ਵਾਲਿਆਂ ਦੇ ਲਈ, ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ ਤਰੱਕੀਆਂ ਦੇਵੇ।
ਬਾਬਾ ਬਿਧੀ ਚੰਦ ਸਾਹਿਬ, ਬਾਠ ਸਾਹਿਬ ਕਿਰਪਾ ਕਰੂ ਉਹਨਾਂ ਤੇ।
ਜਿਨ੍ਹਾਂ ਘਰਾਂ 'ਚ ਕੰਮ ਕਰਦੇ ਹੋ, ਉਹਨਾਂ ਨੇ ਕੋਈ ਦਿੱਤਾ ਭਰੋਸਾ ਵੀ ਕੋਈ ਨਾ ਕੋਈ ਮਦਦ ਕਰਾਂਗੇ?
ਆਂਹਦੇ ਅਸੀਂ ਲੀੜਾ ਕੱਪੜਾ ਬਣਾ ਦਾਂਗੇ, ਜਿੰਨਾ ਚਿਰ ਭਾਜੀ ਬਣਾ ਕੇ ਨਹੀਂ ਦਿੰਦੇ, ਓਨਾ ਚਿਰ ਸਹਾਰਾ ਕਾਹਦਾ?
ਹਾਂ, ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੁਸੀਂ ਬਿਲਕੁਲ ਨਹੀਂ ਟੈਨਸ਼ਨ ਲੈਣੀ, ਗੁਰੂ ਰਾਮਦਾਸ ਦੇ ਚਰਨਾਂ 'ਚ ਭਰੋਸਾ ਰੱਖਣਾ।
ਉਹ ਜਿਹੜੀ ਗੁੱਡੀਆ ਨੇ ਸਾਨੂੰ ਦੱਸਿਆ ਡੂਮਣੀ ਵਾਲਿਆਂ ਨੇ, ਹਾਂਜੀ। ਪੁੱਛ ਲਓ, ਮੇਰੀ ਬੇਟੀ ਗਮ ਨਾਲ ਬਿਮਾਰ ਪਈ ਵਿਚਾਰੀ।
ਨਹੀਂ, ਉਹਨੂੰ ਆਖਣਾ ਕਿਉਂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਸਤਿਗੁਰ ਤੇ ਭਰੋਸਾ ਰੱਖੇ, ਕੋਈ ਗੱਲ ਨਹੀਂ। ਬੇਟੀ ਮਤਲਬ ਇਸ ਗਮ 'ਚ ਹੀ ਬਿਮਾਰ ਆ ਕਿ ਪੈਸਾ ਕੋਲ ਕੋਈ ਨਹੀਂ ਗਾ, ਵਿਆਹ ਹੋਣਾ ਕਿੱਦਾਂ?
ਜਦੋਂ ਗਾੜੀ ਕੋ ਦੀਦਾ ਨਹੀਂ ਭਾਈ।
ਸੱਚੇ ਪਾਤਸ਼ਾਹ ਜੇ ਧੀਆਂ ਦਿੰਨਾ ਤੇ ਫਿਰ ਸਾਧਨ ਸਮਰੱਥਾ ਵੀ ਦਿਆ ਕਰ।
ਅਸੀਂ ਤੇ ਉਹਨੇ ਮਹਾਰਾਜ ਕਿਰਤੀਆਂ ਦੇਵੀਂ ਨਾ।
ਤੇ ਸੱਚੇ ਪਾਤਸ਼ਾਹ
ਦੀ ਇੱਜ਼ਤਾਂ ਰੱਖੇ।
ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਤੁਸੀਂ ਚਿੰਤਾ ਨਹੀਂ ਕਰਨੀ। ਹੋ ਸਕਦਾ ਵੀ ਕੋਈ ਗੁਰਮੁਖ ਪਿਆਰਾ ਐਸਾ ਆ ਜੇ ਵੀ ਇਕੱਲਾ ਹੀ ਆਖੇ ਵੀ ਕੋਈ ਨਹੀਂ, ਅਜੇ ਹੈਗੇ 8 ਦਿਨ, ਮੈਂ ਆਪੇ ਕਰ ਦਿੰਦਾ ਸਾਰੇ ਪ੍ਰਬੰਧ।
ਹਾਂਜੀ, ਹਾਂਜੀ।
ਹਾਂਜੀ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਅਰਦਾਸ ਕਰਿਓ ਸਤਿਗੁਰੂ ਦੇ ਚਰਨਾਂ 'ਚ।
ਮਹਾਰਾਜ ਤੁਹਾਨੂੰ ਵੀ ਜ਼ਿਆਦਾ ਦੇਵੇ, ਜਿਹੜੇ ਗਰੀਬਾਂ ਦਾ ਇੰਨਾ ਸੋਚਦੇ।
ਨਹੀਂ, ਮੈਂ ਤੇ ਡਾਕੀਆ ਹੀ ਆ ਸੰਗਤ ਦਾ। ਮੈਂ ਤੇ ਇੱਧਰੋਂ ਆਏ ਤੇ ਇੱਧਰ ਦੇ ਦਿੰਦਾ ਜੀ, ਬਸ ਇਸ ਤਰ੍ਹਾਂ ਦਾ ਹੀ ਮੇਰੀ ਸੱਚੇ ਪਾਤਸ਼ਾਹ ਨੇ ਕੁਝ ਡਿਊਟੀ ਇਸ ਤਰ੍ਹਾਂ ਦੀ ਲਾਈ ਆ। ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਤੰਦਰੁਸਤੀਆਂ ਦੇਵੇ ਬਾਬਾ ਬਿਧੀ ਚੰਦ ਸਾਹਿਬ।
ਠੀਕ ਹੈ ਜੀ, ਬਹੁਤ ਮਿਹਰਬਾਨੀ ਸਾਧ ਸੰਗਤ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਦਿਨ ਬੜੇ ਥੋੜ੍ਹੇ ਆ ਤੇ ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਆ। ਮਿਹਰਬਾਨੀ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।